Prime Punjab TV ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ gswholesale.net। Prepaid phone service ਤੇ ਹੇਅਰ ਕੇਅਰ ਪ੍ਰੋਡਕਟ ਲਈ ਕਾਲ ਕਰੋ 350 213 13 ਤੇ। ਔਰ ਵਧਦੇ ਹਾਂ ਅਗਲੀ ਵੱਡੀ ਖਬਰ ਦੇ ਵੱਲ। ਚੁਗਾਵਾ ਸਾਹਿਬ, ਖਬਰ ਸਾਹਮਣੇ ਆ ਰਹੀ ਹੈਗੀ ਹੈ ਕਿ ਅਮਰੀਕਾ ਦੇ ਵਿੱਚ ਨਾਗਰਿਕਤਾ ਲੈਣਾ ਔਖਾ ਹੋ ਗਿਆ ਹੋਇਆ ਹੈ ਔਰ ਡੋਨਲਡ ਟਰੰਪ ਸਾਹਿਬ ਨੇ ਕਹਿ ਦਿੱਤਾ ਹੋਇਆ ਕਿ ਹੁਣ ਰਿਟਨ ਟੈਸਟ ਜਿਹੜਾ ਹੈ ਉਹ ਦੇਣਾ ਪਵੇਗਾ। ਯਾਨੀ ਕਿ ਉਹ ਕਹਿੰਦਾ ਸੀ ਨਾ ਸੰਨੀ ਦਿਓਲ, ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਇੱਕ ਹੋਰ ਕਾਨੂੰਨ ਤੇ ਇੱਕ ਹੋਰ ਕਾਨੂੰਨ ਟਰੰਪ ਸਾਹਿਬ ਲੈ ਆਏ।
ਬਿਲਕੁਲ, ਗੱਲ ਕਰੀਏ ਝੰਡ ਸਾਹਿਬ ਕਿ ਆਪਾਂ ਪਿਛਲੇ ਦਿਨਾਂ ਵਿੱਚ ਵੀ ਗੱਲ ਕੀਤੀ ਸੀਗੀ ਕਿ ਇਮੀਗ੍ਰੇਸ਼ਨ ਰਿਫਾਰਮ ਜਿਹੜਾ ਆ ਉਹ ਬੜੇ ਵੱਡੇ ਪੱਧਰ ਤੇ ਅਮਰੀਕਾ ਵਿੱਚ ਚੱਲਦਾ ਪਿਆ ਆ, ਚਾਹੇ ਉਹ ਆਈਸ, ਚਾਹੇ ਉਹ ਵੀਜ਼ਾ ਸੈਂਟਰ, ਚਾਹੇ ਉਹ ਇਮੀਗ੍ਰੇਸ਼ਨ ਦੇ ਗ੍ਰੀਨ ਕਾਰਡ, ਸਿਟੀਜ਼ਨਸ਼ਿਪ, ਹਰ ਇੱਕ ਪਾਸੇ ਜਿਹੜਾ ਆ ਇਸ ਟਾਈਮ ਟਰੰਪ ਸਰਕਾਰ, ਟਰੰਪ ਪ੍ਰਸ਼ਾਸਨ ਜਿਹੜਾ ਆ ਵੱਡੇ ਪੱਧਰ ਤੇ ਤਬਦੀਲੀਆਂ ਕਰਨ ਜਾ ਰਿਹਾ। ਤੇ ਇਹ ਤਬਦੀਲੀਆਂ ਜਿਹੜੀਆਂ ਆ ਇਹ ਇੱਦਾਂ ਇਸ ਤਰੀਕੇ ਨਾਲ ਹੋ ਰਹੀਆਂ ਨੇ ਕਿ ਇਹ ਇਕੱਲੀਆਂ ਗੱਲਾਂ ਹੀ ਨਹੀਂ, ਇਹਨਾਂ ਨੂੰ ਜਿਹੜਾ ਆ ਬੜੇ ਵੱਡੇ ਪੱਧਰ ਤੇ ਇੰਪਲੀਮੈਂਟ ਕੀਤਾ ਜਾ ਰਿਹਾ ਆ। ਤੇ ਆਪਾਂ ਗੱਲ ਕਰਦੇ ਆ ਸਿਟੀਜ਼ਨਸ਼ਿਪ ਟੈਸਟ ਬਾਰੇ। ਇਹ ਪਿਛਲੇ ਦਿਨਾਂ ਵਿੱਚ ਵੀ ਆਪਾਂ ਇਹ ਗੱਲ ਕੀਤੀ ਸੀ ਕਿ ਜਦੋਂ ਇਹਨਾਂ ਦੇ ਫੋਰਨ ਮਿਨਿਸਟਰ ਨੇ ਵੀ ਤੇ ਜਿਹੜਾ ਆਪਣਾ ਇਹਨਾਂ ਦਾ ਜਿਹੜਾ ਇਮੀਗ੍ਰੇਸ਼ਨ ਮੰਤਰੀ ਆ ਉਹਨੇ ਵੀ ਗੱਲ ਕਹੀ ਸੀ ਕਿ ਜਿਹੜਾ ਸਿਟੀਜ਼ਨ ਟੈਸਟ ਹੈ, ਜਿਹੜਾ ਜਦੋਂ ਤੁਸੀਂ ਗ੍ਰੀਨ ਕਾਰਡ ਤੋਂ ਸਿਟੀਜ਼ਨਸ਼ਿਪ ਲੈਂਦੇ ਆ, ਯਾਨੀ ਕਿ 5 ਸਾਲ ਬਾਅਦ ਜਦੋਂ ਤੁਹਾਨੂੰ ਕੁਆਲੀਫਾਈ ਤੁਸੀਂ ਕਰਦੇ ਆ ਕਿ ਤੁਸੀਂ ਅਮਰੀਕਾ ਦਾ ਪਾਸਪੋਰਟ ਲੈ ਸਕਦੇ ਆ, ਉਸ ਵਕਤ ਤੁਹਾਡੇ ਕੋਲੋਂ ਇੱਕ ਟੈਸਟ ਲਿਆ ਜਾਂਦਾ ਆ। ਉਸ ਟੈਸਟ ਦੇ ਵਿੱਚ ਤੁਸੀਂ ਆਪਣਾ ਕੀ ਕਹਿੰਦੇ ਆ ਕਿ ਜਿਹੜੇ ਤੁਹਾਨੂੰ ਕੁਛ ਰਿਟਨ ਕੁਐਸਚਨ ਹੁੰਦੇ ਆ, ਕੁਛ ਤੁਹਾਨੂੰ ਵਰਬਲ ਕੁਐਸਚਨ ਹੁੰਦੇ ਆ ਤੇ ਕੁਛ ਤੁਹਾਡੇ ਕੋਲੋਂ ਕੁਐਸਚਨ ਜਿਹੜੇ ਇੱਦਾਂ ਦੇ ਹੁੰਦੇ ਤੁਹਾਡੇ ਕੋਲ ਪੜ੍ਹਾ ਕੇ ਵੀ ਦੇਖਦੇ ਆ ਕਿ ਤੁਹਾਨੂੰ। ਸੋ ਤਿੰਨਾਂ ਚੀਜ਼ਾਂ ਨੂੰ ਮਿਲਾਇਆ ਜਾਂਦਾ ਆ, ਜਿਹਦੇ ਵਿੱਚ ਤੁਹਾਡੇ ਕੋਲ ਪੜ੍ਹਨਾ, ਲਿਖਣਾ ਤੇ ਤੁਹਾਨੂੰ ਕੁਐਸਚਨ ਵਰਬਲੀ ਪੁੱਛਣਾ, ਉਹ ਤੁਸੀਂ ਉਹਦਾ ਆਨਸਰ ਦੇਣਾ। ਪਹਿਲਾਂ ਕੀ ਹੁੰਦਾ ਸੀਗਾ ਕਿ ਤੁਹਾਡੇ ਕੋਲ 10 ਕੁਐਸਚਨ ਪੁੱਛੇ ਜਾਂਦੇ ਸੀ 100 ਕੁਐਸਚਨ ਦੇ ਵਿੱਚੋਂ, ਤੇ ਜਦੋਂ ਤੁਸੀਂ 10 ਦੇ ਵਿੱਚੋਂ 6 ਕਰੈਕਟ ਕਰ ਦਿੰਦੇ ਆ, ਬਾਅਦ ਵਿੱਚ ਤੁਹਾਡੇ ਕੋਲ ਉਹ ਕੁਐਸਚਨ ਨਹੀਂ ਪੁੱਛਦੇ ਸੀਗੇ ਤੇ ਇਹਦਾ ਮਤਲਬ ਕਿ ਤੁਸੀਂ ਪਾਸ ਕਰ ਗਏ ਆ। ਜੇ ਤੁਸੀਂ ਇੱਕ ਜਾਂ ਦੋ ਕੁਐਸਚਨ ਫੇਲ ਕਰਦੇ ਆ, ਫਿਰ ਤੁਹਾਡੇ ਕੋਲ ਹੋਰ ਕੁਐਸਚਨ ਪੁੱਛਦੇ ਆ ਤੇ ਉਹ ਰੈਂਡਮਲੀ ਹੁੰਦੇ ਆ। ਇਹ ਨਹੀਂ ਹੁੰਦਾ ਕਿ ਜੇ ਤੁਸੀਂ 100 ਦਾ ਰੱਟਾ ਲਾਇਆ ਉਹਨਾਂ ਚੋਂ ਪਹਿਲੇ 5 ਆਉਣੇ ਆ ਜਾਂ ਬਾਅਦ ਵਾਲੇ ਜਾਂ ਵਿੱਚ ਵਾਲੇ। ਸੋ ਕੰਪਿਊਟਰ ਪਿਕ ਕਰਦਾ ਆ ਆਪਣੇ ਆਪ ਤੇ ਉਹ ਕੁਐਸਚਨ ਤੁਹਾਡੇ ਕੋਲ ਪੁੱਛੇ ਜਾਂਦੇ ਆ। ਹੁਣ ਇਮੀਗ੍ਰੇਸ਼ਨ ਮੰਤਰੀ ਸਾਹਿਬ ਦਾ ਇਹ ਕਹਿਣਾ ਆ ਕਿ ਇਹ ਤਾਂ ਬੜਾ ਸੌਖਾ ਜਿਹਾ ਕੰਮ ਹੈ ਵੀ 10 ਕੁਐਸਚਨ ਤੇ 10 ਵਿੱਚੋਂ 6 ਪਾਸ ਤੇ ਤੁਹਾਡਾ citizenship ਹੋ ਗਿਆ। ਕਹਿੰਦੇ ਨਾ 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 ਨਾ, ਏਦਾਂ ਨਹੀਂ, ਅਸੀਂ ਤਾਂ ਇਹਨੂੰ ਹੋਰ ਜਿਹੜਾ ਸਖਤ ਕਰਨ ਜਾ ਰਹੇ ਹਾਂ। ਸਖਤ ਵੀ ਇੰਨਾ ਜ਼ਿਆਦਾ ਕਿ ਹੁਣ ਘੱਟੋ ਘੱਟ ਤੁਹਾਡੇ ਕੋਲੋਂ ਜਿਹੜੇ ਆ ਉਹ 28 ਕੁਐਸਚਨ ਇਹ ਪੁੱਛ ਸਕਦੇ ਆ ਤੇ ਉਹਨਾਂ ਵਿੱਚੋਂ ਤੁਹਾਡੇ ਕੋਲ 12 ਜਿਹੜੇ ਆ ਉਹ ਤੁਹਾਨੂੰ ਸਹੀ ਦੱਸਣੇ ਪੈਣਗੇ। ਅੱਗੇ ਤੁਸੀਂ 6 ਸਹੀ ਦੱਸ ਕੇ ਸਰ ਜਾਂਦਾ ਸੀਗਾ, ਹੁਣ ਡਬਲ ਕਰ ਦਿੱਤਾ ਵੀ ਘੱਟੋ ਘੱਟ 12 ਕੁਐਸਚਨ ਤੁਹਾਡੇ ਉਹ ਪਾਸ ਹੋਣੇ ਚਾਹੀਦੇ। ਹੁਣ ਬਹੁਤੇ ਜਿਹੜੇ ਲੋਕ ਸੀ ਰੱਟਾ ਲਾ ਕੇ ਚੱਲ ਜਾਂਦੇ ਸੀਗੇ ਤੇ ਕੋਸ਼ਿਸ਼ ਕਰਦੇ ਸੀ ਕੋਈ ਗੱਲ ਨਹੀਂ, 5-6 ਤਾਂ ਅਸੀਂ ਸਹੀ ਦੱਸ ਹੀ ਦਿਆਂਗੇ। ਹੁਣ ਕਈ ਕੁਐਸਚਨ ਜਿਹੜੇ ਆ ਉਹ ਨਵੇਂ ਪਾ ਦੇਣੇ ਆ, ਯਾਨੀ ਕਿ ਪਹਿਲਾ ਜਿਹੜਾ ਇਮੀਗ੍ਰੇਸ਼ਨ ਦਾ ਟੈਸਟ ਹੈ ਉਹਨੂੰ ਬੜੇ ਵੱਡੇ ਪੱਧਰ ਤੇ ਜਿਹੜਾ ਉਹਦੇ ਵਿੱਚ ਬਦਲਾਵ ਕਰ ਦਿੱਤਾ ਜਾਣਾ ਕਿ ਬਹੁਤੇ ਲੋਕ ਜਿਹੜੇ ਰੱਟਾ ਲਾ ਲੈਂਦੇ ਸੀ, ਹੁਣ ਉਹ ਤੁਸੀਂ ਰੱਟਾ ਨਹੀਂ ਲਾ ਸਕਦੇ। ਉਹਦੇ ਵਿੱਚ ਬੜੀਆਂ ਵੱਡੀਆਂ ਤਬਦੀਲੀਆਂ ਕੀਤੀਆਂ ਜਾਣੀਆਂ ਨੇ, ਕੁਝ ਕੁਐਸਚਨ ਜਿਹੜੇ ਆ ਨਵੇਂ ਐਡ ਹੋਣੇ ਆ। ਸੋ ਇਹ ਜਿਹੜੀ ਗੱਲ ਹੈ, ਇਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਜਿਹੜਾ ਲੋਕ ਆਰਾਮ ਨਾਲ citizenship ਦਾ ਟੈਸਟ ਪਾਸ ਕਰਕੇ ਤੇ ਅਮਰੀਕਾ ਦਾ ਪਾਸਪੋਰਟ ਹਾਸਲ ਕਰ ਲੈਂਦੇ ਸੀ, ਸੋ ਹੁਣ ਉਹਦੇ ਵਿੱਚ ਇਹ ਤਬਦੀਲੀਆਂ ਕਰਨ ਲੱਗੇ ਆ। ਤੇ ਜਿਹੜੀਆਂ ਇਹ ਤਬਦੀਲੀਆਂ ਆ ਇਹ ਵੀ ਬੜੇ ਵੱਡੇ ਪੱਧਰ ਤੇ ਹੁਣ ਦੱਸਦੇ ਆ ਕਿ ਇਹ 20 ਅਕਤੂਬਰ ਤੋਂ ਇਹ ਜਿਹੜਾ ਇਹ ਸ਼ੁਰੂ ਹੋ ਜਾਣਾ ਤੇ ਉਸ ਤੋਂ ਬਾਅਦ ਜਿੰਨੇ ਵੀ ਲੋਕ ਜਿਹੜੇ ਆ ਅਮਰੀਕਾ ਦੇ ਵਿੱਚ ਜਦੋਂ ਆਪਣਾ citizenship ਦਾ ਟੈਸਟ ਪਾਸ ਕਰਨਗੇ ਤੇ ਹੁਣ ਉਹਨਾਂ ਨੂੰ ਵਾਧੂ ਕੁਐਸਚਨ ਜਿਹੜੇ ਆ ਉਹ ਆਨਸਰ ਕਰਨੇ ਪੈਣਗੇ ਔਰ ਨਵੇਂ ਕੁਐਸਚਨ ਇਹਦੇ ਵਿੱਚ ਐਡ ਕੀਤੇ ਜਾਣਗੇ। ਤੇ ਅਮਰੀਕਾ ਦੀ citizenship ਲੈਣ ਵਾਸਤੇ ਹੁਣ ਤੁਹਾਨੂੰ ਹੋਰ ਵੀ ਔਖਾ ਕੀਤਾ ਜਾਏਗਾ। ਤੁਹਾਡੀ ਬੈਕਗ੍ਰਾਉਂਡ ਜਿਹੜੀ ਹੈ ਉਹ ਚੈੱਕ ਕੀਤੀ ਜਾਏਗੀ, ਤੁਹਾਡਾ ਕ੍ਰਿਮੀਨਲ ਰੈਕੋਰਡ ਚੈੱਕ ਕੀਤਾ ਜਾਊਗਾ। ਭਾਵੇਂ ਕਿ ਤੁਹਾਡੇ ਜਦੋਂ ਫਿੰਗਰਪ੍ਰਿੰਟ ਹੁੰਦੇ ਆ ਉਹ ਇਸੇ ਵਾਸਤੇ ਹੁੰਦੇ ਆ, ਪਰ ਹੁਣ ਜਿਹੜਾ ਆ ਇਹ ਕਹਿੰਦੇ ਆ ਕਿ ਐਕਸਟਰਾ ਜਿਹੜੀ ਤੁਹਾਡੇ ਉੱਤੇ ਇਹਨਾਂ ਨੇ ਸਕਰੀਨਿੰਗ ਕਰਨੀ ਆ, ਉਸ ਸਕਰੀਨਿੰਗ ਦੇ ਵਿੱਚ ਇਹ ਦੇਖਣਗੇ ਕਦੇ ਤੁਸੀਂ ਅਰੈਸਟ ਹੋਏ ਆ, ਕਦੇ ਕੋਈ ਛੋਟੀ ਮੋਟੀ ਚੋਰੀ ਕੀਤੀ ਹੋਵੇ ਜਾਂ ਕਿਤੇ ਤੁਸੀਂ ਐਕਸੀਡੈਂਟ ਇਦਾਂ ਦਾ ਕੀਤਾ ਹੋਵੇ ਜਾਂ DUI ਹੋਵੇ ਜਾਂ ਤੁਸੀਂ ਕਦੇ ਜੇਲ੍ਹ ਗਏ ਹੋ, ਭਾਵੇਂ 2 ਦਿਨ ਲਈ ਗਏ ਹੋਵੋ ਤੇ ਭਾਵੇਂ ਤੁਸੀਂ ਉਸ ਚੀਜ਼ ਦੇ ਵਿੱਚੋਂ ਬਰੀ ਵੀ ਹੋ ਚੁੱਕੇ ਹੋ, ਤਾਂ ਵੀ ਉਹ ਜਿਹੜਾ ਆ ਤੁਹਾਡਾ ਰੈਕੋਰਡ ਜਿਹੜਾ ਉਹ ਕ੍ਰਿਮੀਨਲ ਹੀ ਹੈ। ਕਿਉਂਕਿ ਜਿਸ ਤਰ੍ਹਾਂ ਅਸੀਂ ਕੱਲ੍ਹ ਹੀ ਹਜੇ ਖਬਰ ਕੀਤੀ ਹੈ ਕਿ ਅਮਰੀਕਾ ਦੇ ਇੱਕ ਜਿਹੜੇ ਗ੍ਰੀਨ ਕਾਰਡ ਹੋਲਡਰ ਪਰਮਜੀਤ ਸਿੰਘ, ਜਿਨ੍ਹਾਂ ਨੂੰ ਆਲਰੇਡੀ ਡਿਟੇਨ ਕੀਤਾ ਹੋਇਆ ਜੁਲਾਈ 30 ਤੋਂ, ਉਹ ਇਸ ਕਰਕੇ ਕਿਉਂਕਿ ਉਹਨਾਂ ਨੇ 20-25 ਸਾਲ ਜਿਹੜਾ ਪਹਿਲਾਂ ਇੱਕ ਛੋਟਾ ਜਿਹਾ ਕ੍ਰਾਈਮ ਉਹਨਾਂ ਕੋਲ ਇਹ ਹੋਇਆ ਸੀਗਾ ਕਿ ਪੇ ਫੋਨ ਦੀ ਸਰਵਿਸ ਦੇ ਪੈਸੇ ਨਹੀਂ ਪੇ ਕੀਤੇ ਸੀ, ਪਰ ਉਹਦੇ ਬਦਲੇ ਉਹਨਾਂ ਨੂੰ ਜੁਰਮਾਨਾ ਵੀ ਹੋਇਆ, ਉਹਨਾਂ ਨੂੰ ਉਸ ਚੀਜ਼ ਦੀ ਸਜ਼ਾ ਵੀ ਮਿਲੀ। ਸਜ਼ਾ ਭੁਗਤਣ ਤੋਂ ਬਾਅਦ ਉਹਨਾਂ ਦਾ ਰੈਕੋਰਡ ਵੀ ਕਲੀਅਰ ਹੋ ਗਿਆ। ਉਸ ਤੋਂ ਬਾਅਦ ਉਹ ਅਨੇਕਾਂ ਵਾਰ ਇੰਡੀਆ ਗਏ ਤੇ ਵਾਪਸ ਆਏ, ਅੱਜ ਤੱਕ ਕਿਸੇ ਨੇ ਰੋਕਿਆ ਨਹੀਂ। ਉਹ ਤਕਰੀਬਨ ਸੈਂਕੜੇ ਬਿਜ਼ਨਸ ਦੇ ਮਾਲਕ ਵੀ ਨੇ ਤੇ ਤੁਸੀਂ ਉਹ ਦੇਖੋ ਕਿ ਉਹਨਾਂ ਦੇ ਉਸ ਕ੍ਰਾਈਮ ਕਰਕੇ ਉਹਨਾਂ ਨੂੰ ਡਿਟੇਨ ਕਰ ਲਿਆ ਆਈਸ ਵੱਲੋਂ, ਹਜੇ ਤੱਕ ਛੱਡਿਆ ਨਹੀਂ ਗਿਆ। ਉਹ ਵੱਡੇ ਪੱਧਰ ਤੇ ਉਸ ਦੀ ਜਿਹੜੀ ਚਰਚਾ ਜਿਹੜੀ ਆ ਪੂਰੇ ਅਮਰੀਕਾ ਦੇ ਵਿੱਚ ਹੋ ਰਹੀ ਹੈ।
ਉਹ ਛਿੜੀ ਹੋਈ, ਬਿਲਕੁਲ ਬਿਲਕੁਲ। ਤੇ ਚੁਗਾਵਾਂ ਸਾਹਿਬ, ਇੱਕ ਮੇਰਾ ਸਵਾਲ ਨਿੱਕਾ ਜਿਹਾ ਲੈ ਲਿਓ ਕਿ ਇੱਕ ਤਾਂ ਨਾਗਰਿਕਤਾ ਕਰਤੀ ਇਹਨਾਂ ਨੇ ਔਖੀ, ਹਨਾ, ਤੇ ਜਿਹੜੇ ਤੇ ਬੰਦੇ ਹੈਗੇ ਬਾਈ ਗ੍ਰੀਨ ਕਾਰਡ ਜਿਹੜੇ ਸੋਚ ਰਹੇ ਸੀ ਵਿਚਾਰੇ, ਹਨਾ, ਤੇ ਇੱਕ ਤਾਂ ਗ੍ਰੀਨ ਕਾਰਡ ਲੈਣਾ ਔਖਾ ਹੋ ਗਿਆ, ਦੂਜਾ ਨਾਗਰਿਕਤਾ ਲੈਣਾ ਔਖਾ ਹੋ ਗਿਆ। ਜਾ ਕਿੱਧਰ ਨੂੰ ਰਿਹਾ ਇਹ ਸਾਰਾ? ਤੁਸੀਂ ਲੰਬਾ ਅਰਸਾ ਅਮਰੀਕਾ ਦੇ ਵਿੱਚ ਰਹੇ ਹੋ, ਇਦਾਂ ਦੇ ਹਾਲਾਤ ਦੇਖੇ ਸੀ ਕਦੀ ਪਹਿਲਾਂ?
ਦੇਖੋ ਜੀ, ਇਸ ਤਰ੍ਹਾਂ ਦੇ ਹਾਲਾਤ ਇਹ ਫਸਟ ਟਾਈਮ ਅਮਰੀਕਾ ਵਿੱਚ ਹੋਏ ਆ, ਜਦੋਂ ਦੇ ਕਹਿ ਲਓ ਕਿ ਜਿਹੜੀ ਦੁਨੀਆ ਡਿਜੀਟਲਾਈਜ਼ ਹੋਈ ਹੈ, ਜਦੋਂ ਦੇ ਪਾਸਪੋਰਟ ਡਿਜੀਟਲ ਬਣੇ ਆ। ਮੇਰਾ ਖਿਆਲ ਪਹਿਲਾਂ ਭਾਵੇਂ ਕੋਈ ਇੱਕਾ ਦੁੱਕਾ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਹੋਣਗੀਆਂ ਜਦੋਂ ਗੋਰੇ ਲੋਕ ਦੂਜੇ ਲੋਕਾਂ ਨੂੰ ਨਫ਼ਰਤ ਕਰਦੇ ਸੀ, ਜਾਂ ਕੈਨੇਡਾ ਵਿੱਚ ਕੋਈ ਆਪਣੇ ਪੰਜਾਬੀ ਜਹਾਜ਼ ਰਾਹੀਂ ਆਉਂਦੇ ਸੀਗੇ, ਸਮੁੰਦਰੀ ਜਹਾਜ਼ ਰਾਹੀਂ, ਜਿਵੇਂ ਆਪਾਂ ਪਿੱਛੇ ਜਿਹੇ ਇੱਕ ਫਿਲਮ ਵੀ ਵੇਖੀ ਸੀ ਗੁਰੂ ਨਾਨਕ ਜਹਾਜ਼, ਜਿਹਨੂੰ ਆਪਾਂ ਕਾਮਾਗਾਟਾ ਮਾਰੂ ਜਹਾਜ਼ ਵੀ ਕਹਿੰਦੇ ਆ, ਉਹ ਆਪਣੀਆਂ ਕੰਟਰੀਆਂ ਵਿੱਚ ਨਹੀਂ ਵੜਨ ਦਿੰਦੇ ਸੀ।
ਹਾਂ ਜੀ।
ਪਰ ਜਦੋਂ ਦਾ ਇਹ ਸਾਰਾ ਕੁਝ ਠੀਕ ਹੋ ਗਿਆ ਵਰਲਡ ਵਾਰ ਤੋਂ ਬਾਅਦ, ਜਦੋਂ ਇਹ ਕੰਟਰੀ ਜਿਹੜੀ ਹੈ ਇਹ ਵੀ ਆਜ਼ਾਦ ਹੋ ਗਈ, ਸਾਰਾ ਕੁਝ ਹੋ ਗਿਆ, ਪਰ ਜੋ ਕੁਝ ਹੁਣ ਹੋ ਰਿਹਾ ਨਾ, ਇਹ ਕਦੇ ਨਹੀਂ।
ਇੱਕ ਚੀਜ਼ ਮਾਫ ਕਰਿਓ ਜੀ।
ਜਿਹੜੀ ਹੈ ਇਹ ਜਿਹੜੀ ਚੀਜ਼ ਹੈ, ਇਹਦੇ ਨਾਲ ਕੀ ਹੋਇਆ ਆ ਕਿ ਲੋਕ ਜਿਹੜੇ ਆ ਨਾ ਉਹ ਬੜੇ ਵੱਡੇ ਪੱਧਰ ਤੇ ਸਹਿਮ ਚੁੱਕੇ ਆ, ਡਰ ਚੁੱਕੇ ਆ, ਕਿਉਂਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਇਹ ਗੱਲ ਸਾਫ਼ ਤੌਰ ਤੇ ਕਹਿ ਰਿਹਾ ਆ ਕਿ ਗ੍ਰੀਨ ਕਾਰਡ ਤੁਹਾਡੀ ਕੋਈ ਪ੍ਰਿਵਿਲੇਜ ਨਹੀਂ ਹੈ, ਯਾਨੀ ਕਿ ਤੁਹਾਡਾ ਹੱਕ ਨਹੀਂ ਹੈ, ਇਹ ਸਿਰਫ ਤੇ ਸਿਰਫ ਤੁਹਾਨੂੰ ਦਿੱਤਾ ਜਾ ਰਿਹਾ ਆ। ਪਰ ਜੇ ਤੁਸੀਂ ਕਹੋ ਕਿ ਹੁਣ ਤੁਸੀਂ ਗ੍ਰੀਨ ਕਾਰਡ ਹੋਲਡਰ ਹੋ ਗਏ ਆ ਤੇ ਤੁਸੀਂ ਜੋ ਮਰਜ਼ੀ ਕਰ ਲਓ ਤੇ ਤੁਹਾਨੂੰ ਕੋਈ ਵੀ ਹੱਥ ਨਹੀਂ ਪਾ ਸਕਦਾ। ਹਾਂ, ਜੇ ਤੁਹਾਡੀ ਇੱਕ ਛੋਟੀ ਜਿਹੀ ਵੀ ਗਲਤੀ ਹੋਈ ਤਾਂ ਉਹਦੇ ਬਦਲੇ ਕਹਿੰਦੇ ਆ ਕਿ ਤੁਹਾਨੂੰ ਅਸੀਂ ਅਰੈਸਟ ਕਰ ਸਕਦੇ ਹਾਂ ਤੇ citizenship ਵੀ ਤੁਹਾਨੂੰ ਨਹੀਂ ਦੇਣੀ ਤੇ ਗ੍ਰੀਨ ਕਾਰਡ ਵੀ ਤੁਹਾਡਾ ਕੈਂਸਲ ਕਰ ਸਕਦੇ ਹਾਂ ਜੇ ਤੁਹਾਡੀ ਕੋਈ ਵੀ ਗਲਤੀ ਹੁੰਦੀ ਹੈ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਇੰਨਾ ਕੁਝ ਜਿਹੜਾ ਆ ਉਹ ਵੱਡੇ ਪੱਧਰ ਤੇ ਚੇਂਜ ਹੋ ਰਿਹਾ ਆ। ਕਿਤੇ ਨਾ ਕਿਤੇ ਇਸ ਚੀਜ਼ ਦਾ ਡਰ ਸਤਾ ਰਿਹਾ ਆ ਕਿ ਟਰੰਪ ਪ੍ਰਸ਼ਾਸਨ ਜਿਹੜਾ ਆ ਵੱਡੇ ਪੱਧਰ ਤੇ ਇਮੀਗ੍ਰੈਂਟਸ ਦੇ ਉੱਪਰ ਕੁੰਡਾ ਲਾਉਣ ਜਾ ਰਿਹਾ, ਯਾਨੀ ਕਿ ਹੁਣ ਇਹ ਕੰਟਰੀ ਜਿਹੜੀ ਹੈ ਇਮੀਗ੍ਰੈਂਟਸ ਵਾਸਤੇ ਨਹੀਂ ਰਹੀ। ਇਹ ਆਪਾਂ ਗੱਲ ਕਹਿ ਰਹੇ ਹਾਂ, ਲੋਕ ਭਾਵੇਂ ਇਸ ਚੀਜ਼ ਦਾ ਮਜ਼ਾਕ ਉਡਾਉਣ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖਿਓ, ਬਹੁਤ ਵੱਡੀਆਂ ਹੋਰ ਚੇਂਜਸ ਆਉਣੀਆਂ। ਭਾਵੇਂ ਅਸੀਂ ਇਹ ਵੀ ਸੋਚਦੇ ਹਾਂ ਕਿ ਦੇਖੋ ਜੀ, ਇੱਥੇ ਦਾ ਲੈਂਡਸਕੇਪਿੰਗ ਦਾ ਕੰਮ ਕੌਣ ਕਰੂਗਾ, ਫਾਰਮ ਵਰਕਰ ਕਿੱਥੋਂ ਲਿਆਉਣਗੇ, ਇਹ ਜਿਹੜਾ ਕੰਸਟਰਕਸ਼ਨ ਦਾ ਕੰਮ ਉਹ ਕਿੱਦਾਂ ਚੱਲੂਗਾ। ਬਈ ਇਹ ਜਿਹੜੀ ਗੱਲ ਹੈਗੀ ਆ ਨਾ, ਇਹ ਸਾਰਿਆਂ ਦੇ ਜ਼ਿਹਨ 'ਚ ਹੈ, ਸਾਰਿਆਂ ਦੇ ਦਿਮਾਗ 'ਚ ਹੈ। ਪਰ ਕਿਤੇ ਨਾ ਕਿਤੇ ਜਿਹੜਾ ਰੋਬੋਟ ਸਿਸਟਮ ਹੈ ਨਾ, ਮੇਰਾ ਖਿਆਲ ਉਹ ਵੀ ਇਹਦਾ ਹਿੱਸਾ ਆ ਕਿ ਉਹਦੇ ਵਿੱਚ ਫਾਰਮ ਵਰਕਰ ਜਿਹੜੇ ਆ ਉਹ ਵੀ ਰਿਪਲੇਸ ਹੋਣਗੇ, ਉਹਦੇ ਵਿੱਚ ਜਿਹੜਾ ਲੇਬਰ ਵਰਕਰ ਹੈ ਉਹ ਵੀ ਰਿਪਲੇਸ ਹੋਊਗੀ ਵੱਡੇ ਪੱਧਰ ਤੇ। ਜਿਹੜਾ ਰੈਸਟੋਰੈਂਟ ਬਿਜ਼ਨਸ ਹੈ ਉਹਦੇ ਵਿੱਚ ਵੀ ਰੋਬੋਟ ਆ ਚੁੱਕੇ ਆ ਤੇ ਹੋਰ ਆ ਰਹੇ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਮੈਨੂੰ ਲੱਗਦਾ ਕਿ ਇਹ ਜਿਹੜਾ ਆਉਣ ਵਾਲਾ ਟਾਈਮ ਹੈ ਨਾ, ਹਜੇ ਇਹਨਾਂ ਦਾ ਕਾਫੀ ਟਾਈਮ ਰਹਿੰਦਾ ਆ ਟਰੰਪ ਪ੍ਰਸ਼ਾਸਨ ਦਾ, ਤੇ ਇਹ ਵੱਡੇ ਪੱਧਰ ਤੇ ਜਿਹੜੇ ਇੱਥੋਂ ਦੇ ਉਹ ਖਾਸ ਕਰਕੇ ਉਹ ਗੋਰੇ ਜਿਹੜੇ ਟਰੰਪ ਪ੍ਰਸ਼ਾਸਨ ਨੂੰ ਬਹੁਤ ਲਾਈਕ ਕਰਦੇ ਆ, ਉਹ ਚਾਹੁੰਦੇ ਆ ਕਿ ਜੋ ਟਰੰਪ ਪ੍ਰਸ਼ਾਸਨ ਕਰ ਰਿਹਾ ਬਿਲਕੁਲ ਸਹੀ ਕਰ ਰਿਹਾ, ਇਦਾਂ ਹੀ ਹੋਣਾ ਚਾਹੀਦਾ। ਇਹ ਜਿਹੜਾ ਇਮੀਗ੍ਰੈਂਟਸ ਨੂੰ ਸੌਖੇ ਤਰੀਕੇ ਨਾਲ ਇੱਥੇ ਗ੍ਰੀਨ ਕਾਰਡ ਲੱਭ ਜਾਂਦਾ ਸੀ, ਸਿਟੀਜ਼ਨ ਲੱਭ ਜਾਂਦੀ ਸੀ, ਉਹ ਸਾਰੇ ਦਾ ਸਾਰਾ ਕੁਝ ਜਿਹੜਾ ਆ ਇਹ ਰੋਕਣਾ ਚਾਹੁੰਦੇ ਆ, ਘੱਟ ਕਰਨਾ ਚਾਹੁੰਦੇ ਆ, ਯਾਨੀ ਕਿ ਅਖੀਰ ਤੇ ਇਹ ਬੰਦ ਹੀ ਕਰਨਾ ਚਾਹੁੰਦੇ ਆ। ਕਿਉਂਕਿ ਟਰੰਪ ਪ੍ਰਸ਼ਾਸਨ ਜਦੋਂ ਪਿਛਲੀ ਵਾਰ ਪਹਿਲੀ ਟਰਮ ਚ ਆਇਆ ਸੀਗਾ ਤੇ ਇਹ ਕਹਿੰਦੇ ਸੀਗੇ ਕਿ ਅਸੀਂ ਇਹ ਜਿਹੜੇ ਭੈਣ ਭਰਾਵਾਂ ਵਾਲੇ ਕੇਸ ਹੈ ਇਹ ਵੀ ਬੰਦ ਕਰ ਦੇਣੇ ਆ, ਮਾਂ-ਬਾਪ ਵਾਲੀਆਂ ਜਿਹੜੀਆਂ ਪਟੀਸ਼ਨਾਂ ਨੇ, ਪੇਰੈਂਟਸ ਵਾਲੀਆਂ ਪਟੀਸ਼ਨਾਂ ਨੇ, ਉਹ ਵੀ ਬੰਦ ਕਰ ਦੇਣੀਆਂ ਆ। ਅਸੀਂ ਜਿਹੜੇ ਪੇਰੈਂਟਸ ਹੈ ਉਹ ਸਿਰਫ ਵੀਜ਼ੇ ਤੇ ਆ ਸਕਦੇ ਆ, ਇੱਥੇ ਪਰਮਾਨੈਂਟ ਨਹੀਂ ਰਹਿ ਸਕਦੇ, ਕਿਉਂਕਿ ਉਹ ਇੱਥੇ ਬਾਅਦ ਵਿੱਚ ਇੱਥੋਂ ਦੇ ਸਾਰੇ ਹੀ ਉਹ ਬੈਨੀਫਿਟ ਲੈਂਦੇ ਆ। ਸੋ ਗੱਲ ਘੁੰਮ ਘੁਮਾ ਕੇ ਇਹ ਆ ਰਹੀ ਹੈ ਕਿ ਇਹ ਹੁਣ ਉਹਨਾਂ ਦੀ ਦੂਜੀ ਟਰਮ ਹੈ, ਜੇ ਜੋ ਕੁਝ ਉਹ ਪਹਿਲੀ ਟਰਮ ਵਿੱਚ ਨਹੀਂ ਕਰ ਸਕੇ ਉਹ ਹੁਣ ਦੂਜੀ ਟਰਮ ਦੇ ਵਿੱਚ ਕਰ ਰਹੇ ਆ। ਵੱਡੇ ਪੱਧਰ ਤੇ ਜੱਜਾਂ ਦੀ ਵੀ ਤਬਦੀਲੀ ਹੋ ਰਹੀ ਹੈ, ਨਵੇਂ ਜੱਜ ਲਾਏ ਜਾ ਰਹੇ ਆ ਤਾਂ ਕਿ ਸਾਰੇ ਸਿਸਟਮ ਨੂੰ ਆਪਣੇ ਹੱਕ ਵਿੱਚ ਭੁਗਤਾਇਆ ਜਾਵੇ। ਸੋ ਇਸ ਕਰਕੇ ਹੁਣ ਇਹ ਸਿਟੀਜ਼ਨਸ਼ਿਪ ਦੇ ਪਿੱਛੇ ਵੀ ਪਏ ਹੋਏ ਆ ਕਿ ਸੌਖੇ ਤਰੀਕੇ ਦੇ ਨਾਲ ਸਿਟੀਜ਼ਨਸ਼ਿਪ ਕਿਸੇ ਨੂੰ ਨਹੀਂ ਮਿਲਣੀ ਚਾਹੀਦੀ, ਤੇ ਗ੍ਰੀਨ ਕਾਰਡ ਦੀ ਵੀ ਜਿਹੜੀ ਪ੍ਰਿਵਿਲੇਜ ਹੈ ਇਹ ਉਸ ਨੂੰ ਪਰਮਾਨੈਂਟ ਨਹੀਂ ਮੰਨਦੇ। ਇਹ ਕਹਿੰਦੇ ਆ ਕਿ ਇਹ ਆਰਜੀ ਤੌਰ ਤੇ ਤੁਹਾਨੂੰ ਰਹਿਣ ਨੂੰ ਦਿੱਤਾ ਹੋਇਆ ਆ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜਦੋਂ ਮਰਜ਼ੀ ਅਮਰੀਕਾ ਤੋਂ ਬਾਹਰ ਜਾਓ, ਜਦੋਂ ਮਰਜ਼ੀ ਵਾਪਸ ਆ ਜਾਓ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਕਹਿੰਦੇ ਅਸੀਂ ਤਾਂ ਹੋਰ ਵੀ ਸਖਤਾਈਆਂ ਕਰਾਂਗੇ।